ਸਾਡਾ ਇਤਿਹਾਸ ਸਿਰਫ ਜੰਗਾਂ ਜਾਂ ਸੂਰਮਿਆਂ ਦਾ ਨਹੀਂ, ਇਹ ਰੂਹਾਨੀ ਮਾਵਾਂ ਦੀ ਬਖਸ਼ੀ ਸ਼ਾਨ ਨਾਲ ਵੀ ਭਰਿਆ ਹੋਇਆ ਹੈ। ਅਜਿਹੀਆਂ ਮਾਵਾਂ ਜੋ ਸਿਰਫ ਗਰਭ ਤੋਂ ਨਹੀਂ, ਪਰ ਪਿਆਰ, ਭਗਤੀ ਤੇ ਨਿਸ਼ਕਾਮਤਾ ਨਾਲ ਇੱਕ ਕੌਮ ਨੂੰ ਜਨਮ ਦੇ ਜਾਂਦੀਆਂ ਹਨ। ਉਹਨਾਂ ਵਿੱਚੋਂ ਇੱਕ ਮਾਂ, ਜਿਸ ਦੀ ਮਮਤਾ ਅੱਜ ਵੀ ਹਰ ਅੰਮ੍ਰਿਤਧਾਰੀ ਦੇ ਰੂਹ ਵਿੱਚ ਵਸਦੀ ਹੈ, ਉਹ ਹਨ ਮਾਤਾ ਸਾਹਿਬ ਕੌਰ ਜੀ, ਜਿਨ੍ਹਾਂ ਨੂੰ ਅਸੀਂ ਇੱਜ਼ਤ ਨਾਲ ਕਹਿੰਦੇ ਹਾਂ ਖਾਲਸੇ ਦੀ ਮਾਂ। ਅਨੰਦਪੁਰ ਸਾਹਿਬ, ਸਾਲ ਸੋਲਾਂ ਸੌ ਨੜਿੰਨਵੇਂ ਸੀ। ਵਿਸਾਖੀ ਦਾ ਦਿਨ, ਗੁਰੂ ਗੋਬਿੰਦ ਸਿੰਘ ਜੀ ਨੇ ਅਨੰਦਪੁਰ ਸਾਹਿਬ ਵਿੱਚ ਇੱਕ ਬੇਮਿਸਾਲ ਸਭਾ ਬੁਲਾਇਆ। ਲੱਖਾਂ ਦੀ ਗਿਣਤੀ 'ਚ ਸਿੱਖ ਉੱਥੇ ਪਹੁੰਚੇ ਹੋਏ ਸਨ। ਗੁਰੂ ਜੀ ਨੇ ਤਲਵਾਰ ਚੁੱਕੀ ਤੇ ਪੁਕਾਰਿਆ, ਮੈਨੂੰ ਆਪਣੇ ਸਿਰ ਦੀ ਭੇਟ ਚਾਹੀਦੀ ਹੈ, ਹੈ ਕੋਈ ਜੋ ਦੇਵੇ? ਭੀੜ ਚੁੱਪ। ਫਿਰ ਇੱਕ ਆਵਾਜ਼ ਗੂੰਜੀ, ਭਾਈ ਦਇਆ ਸਿੰਘ ਜੀ ਅੱਗੇ ਆਏ। ਉਸ ਤੋਂ ਬਾਅਦ ਹੋਰ ਚਾਰ ਵੀਰ, ਭਾਈ ਧਰਮ ਸਿੰਘ, ਭਾਈ ਹਿੰਮਤ ਸਿੰਘ, ਭਾਈ ਮੁਹਕਮ ਸਿੰਘ, ਭਾਈ ਸਾਹਿਬ ਸਿੰਘ। ਇਹ ਪੰਜ ਪਿਆਰੇ, ਗੁਰੂ ਜੀ ਨੇ ਆਪ ਨੂੰ ਅੰਮ੍ਰਿਤ ਛਕਾਇਆ। ਇਸੇ ਅੰਮ੍ਰਿਤ ਦੀ ਤਿਆਰੀ ਦੇ ਵੇਲੇ ਇੱਕ ਮਹਿਲਾ ਨੇ ਆਪਣਾ ਵਿਸ਼ਵਾਸ, ਆਪਣਾ ਪਿਆਰ ਅਰਪਣ ਕੀਤਾ, ਮਾਤਾ ਸਾਹਿਬ ਕੌਰ ਜੀ। ਪਤਾਸੇ ਦੀ ਮਿਠਾਸ। ਜਦ ਗੁਰੂ ਜੀ ਨੇ ਅੰਮ੍ਰਿਤ ਤਿਆਰ ਕੀਤਾ, ਤਾਂ ਮਾਤਾ ਸਾਹਿਬ ਕੌਰ ਜੀ ਨੇ ਪਤਾਸੇ ਚੀਨੀ ਦੇ ਕਣ ਭੇਂਟ ਕੀਤੇ। ਇਹ ਪਤਾਸੇ ਅੰਮ੍ਰਿਤ ਵਿੱਚ ਪਾਏ ਗਏ। ਗੁਰੂ ਜੀ ਨੇ ਆਖਿਆ, ਇਹ ਮਿਠਾਸ ਜੋ ਤੂੰ ਅੰਮ੍ਰਿਤ ਵਿੱਚ ਪਾਈ ਹੈ, ਇਹ ਖਾਲਸੇ ਦੇ ਚਰਨਾਂ ਵਿੱਚ ਰਹੇਗੀ। ਹੌਸਲੇ ਦੇ ਨਾਲ ਮਮਤਾ ਵੀ ਹੋਵੇਗੀ, ਸ਼ਕਤੀ ਦੇ ਨਾਲ ਮਮਤਾ ਵੀ ਹੋਵੇਗੀ। ਫਿਰ ਗੁਰੂ ਜੀ ਨੇ ਕਿਹਾ, ਤੁਸੀਂ ਕਿਸੇ ਇੱਕ ਬੱਚੇ ਦੀ ਮਾਂ ਨਹੀਂ, ਤੁਸੀਂ ਸਾਰੇ ਖਾਲਸੇ ਦੀ ਮਾਂ ਹੋ, ਖਾਲਸੇ ਦੀ ਮਾਂ। ਉਸ ਦਿਨ ਤੋਂ ਲੈ ਕੇ ਅੱਜ ਤੱਕ ਜਦ ਕੋਈ ਸਿੱਖ ਅੰਮ੍ਰਿਤ ਛਕਦਾ ਹੈ, ਉਹ ਕੇਵਲ ਗੁਰੂ ਗੋਬਿੰਦ ਸਿੰਘ ਜੀ ਦਾ ਪੁੱਤਰ ਨਹੀਂ ਬਣਦਾ, ਉਹ ਮਾਤਾ ਸਾਹਿਬ ਕੌਰ ਜੀ ਦੀ ਔਲਾਦ ਵੀ ਬਣਦਾ ਹੈ। ਸੱਚੀ ਮਾਂ ਮਾਤਾ ਸਾਹਿਬ ਕੌਰ ਜੀ ਨੇ ਕਦੇ ਆਪਣੇ ਜੀਵਨ ਵਿੱਚ ਕੋਈ ਸਿਦਕ, ਭਰੋਸਾ ਜਾਂ ਪਿਆਰ ਘੱਟ ਨਹੀਂ ਹੋਣ ਦਿੱਤਾ। ਗੁਰੂ ਜੀ ਦੇ ਬਾਅਦ ਉਹ ਅਕਾਲ ਤਖਤ ਦੇ ਪਾਸ ਰਹੀਆਂ, ਆਪਣੀ ਜ਼ਿੰਦਗੀ ਰੂਹਾਨੀ ਸੇਵਾ ਵਿੱਚ ਬਿਤਾਈ ਅਤੇ ਆਖਰੀ ਸਾਹ ਤੱਕ ਖਾਲਸੇ ਲਈ ਅਰਦਾਸ ਕਰਦੀਆਂ ਰਹੀਆਂ। ਉਹ ਸਿੱਖੀ ਦੀ ਮਾਂ ਨਹੀਂ, ਮਮਤਾ ਦੀ ਮੂਰਤ, ਨਿਸ਼ਕਾਮ ਪਿਆਰ ਦੀ ਮਿਸਾਲ ਅਤੇ ਸੱਚੇ ਨਾਰੀ ਸ਼ਕਤੀ ਦੀ ਪਹਿਚਾਣ ਬਣ ਗਈਆਂ। ਅੱਜ ਵੀ ਜਦ ਵੀ ਕੋਈ ਅੰਮ੍ਰਿਤ ਛਕਦਾ ਹੈ, ਸਿਰ ਮੱਥਾ ਟੇਕਦਾ ਹੈ, ਤਾਂ ਉਹ ਦਿਲੋਂ ਅਰਦਾਸ ਕਰਦਾ ਹੈ, ਖਾਲਸੇ ਦੀ ਮਾਂ, ਮੈਨੂੰ ਵੀ ਉਹੀ ਮਿਠਾਸ, ਉਹੀ ਮਮਤਾ ਤੇ ਉਹੀ ਸੱਚਾਈ ਬਖਸ਼।